ਹਾਂਜੀ, ਅੱਜ ਆਪਾਂ ਬਣਾਵਾਂਗੇ ਮਰਿੰਗਾ ਦੇ ਫੁੱਲਾਂ ਦੀ, ਜਿਹੜਾ ਮਰਿੰਗਾ ਦਾ ਬੂਟਾ ਹੁੰਦਾ ਨਾ, ਉਹਦੇ ਫੁੱਲਾਂ ਦੀ ਆਪਾਂ ਬਣਾਵਾਂਗੇ ਅੱਜ ਭੁਰਜੀ। ਤੇ ਤੁਸੀਂ ਦੇਖੋ ਭੁਰਜੀ ਇਹ ਕਿੰਨੀ ਵਧੀਆ ਬਣੂਗੀ। ਮਰਿੰਗਾ ਦੇ ਫੁੱਲ ਆ ਜਿਹੜੇ, ਇਹ ਆਪਾਂ ਨੇ ਸਾਰੇ ਤੋੜ ਲਏ ਤੇ ਹੁਣ ਇਹਦੀ ਆਪਾਂ ਭੁਰਜੀ ਬਣਾਵਾਂਗੇ। ਫਿਰ ਫੁੱਲ ਆਪਣੇ ਸਾਰੇ ਆਪਣੇ ਤਿਆਰ ਕਰ ਲਏ, ਇਸ ਤਰੀਕੇ ਨਾਲ ਧੋ ਲਏ, ਧੋ ਕੇ ਸਮਾਰ ਕੇ ਆਪਾਂ ਨੇ ਪਾਣੀ ਪੂਣੀ ਇਹਦਾ ਸੁਕਾ ਲਿਆ। ਉਸ ਤੋਂ ਬਾਅਦ ਇੱਧਰ ਆਪਣੇ ਆਲੂ ਵੀ ਕੱਟ ਲਏ, ਆਲੂ ਆਪਣੇ ਲੰਬੇ ਕੱਟੇ ਆ। ਠੀਕ ਆ ਜੀ। ਚਲੋ ਜੀ, ਹੁਣ ਆਪਾਂ ਬਣਾਉਣੇ ਆਪਦੀ ਭੁਰਜੀ। ਆਪਾਂ ਨੇ ਕੁੱਟ ਲਿਆ, ਇੱਧਰ ਆਪਣਾ ਤੇਲ ਗਰਮ ਆ। ਮਸਾਲਾ ਆਪਣਾ ਬਣ ਕੇ ਤਿਆਰ ਆ, ਪੂਰਾ ਬਣ ਗਿਆ ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾਵਾਂਗੇ ਆਲੂ। ਤੁਸੀਂ ਬਗੈਰ ਆਲੂ ਤੋਂ ਵੀ ਬਣਾ ਸਕਦੇ ਹੋ, ਪਰ ਆਪਾਂ ਵਿੱਚ ਆਲੂ ਪਾਏ ਆ। ਪਹਿਲਾਂ ਸਮਾਰ ਕੇ ਰਲਾ ਦਾਂਗੇ ਇਹਨਾਂ ਨੂੰ। ਇੱਕ ਦੋ ਮਿੰਟ ਆਪਾਂ ਇਹਨੂੰ ਪਹਿਲਾਂ ਸੇਕ ਲਵਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਨੇ ਮਰਿੰਗੇ ਦੇ ਜਿਹੜੇ ਫੁੱਲ ਆ ਉਹ ਪਾਉਣੇ ਆ ਬਾਅਦ ਦੇ ਵਿੱਚ। ਲਓ ਜੀ, ਇਹਨੂੰ ਆਪਾਂ ਇੱਕ ਦੋ ਮਿੰਟ ਪਕਾਉਣੇ ਆ ਹੁਣ। ਲਓ ਜੀ, ਇੱਕ ਦੋ ਮਿੰਟ ਹੋ ਗਏ ਪੱਕਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਫੁੱਲ ਆ ਤੇ ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਮਿਕਸ। ਹੌਲੀ ਹੌਲੀ ਆਪਾਂ ਨੇ ਮਿਕਸ ਕਰਨਾ ਇਹਨਾਂ ਨੂੰ। ਤੇ ਜਦੋਂ ਇਹ ਹੁਣ ਪੱਕ ਗਏ, ਫਿਰ ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੀ ਇਹ ਭੁਰਜੀ ਜਿਹੜੀ ਬਣਦੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਭੁਰਜੀ ਆਪਣੀ ਬਣ ਕੇ ਤਿਆਰ ਆ ਤੇ ਇਹ ਤੇ ਆਪਾਂ ਹਜੇ ਧਨੀਆ ਪਾਉਣਾ ਸੀ ਉੱਪਰ, ਹਜੇ ਬਾਹਰੇ ਮੀਂਹ ਵਾਲਾ ਪਈ ਜਾਂਦਾ ਗਾ, ਤਾਂ ਕਰਕੇ ਆਪਾਂ ਛੇਤੀ ਲਾਹ ਲਿਆਂਦੀ ਤੇ ਇੱਧਰ ਆਪਾਂ ਬਾਟੀ ਦੇ ਵਿੱਚ ਪਾ ਲਈ। ਦੇਖੋ, ਜਿਹੜੀ ਭੁਰਜੀ ਆਪਣੀ ਬਹੁਤ ਜ਼ਿਆਦਾ ਵਧੀਆ ਬਣੀ ਆ, ਕਰਾਰੀ ਭੁਰਜੀ ਬਣੀ ਆ ਇਹ। ਇਹਦੇ ਵਿੱਚ ਨਾ ਤੁਸੀਂ ਆਲੂਆਂ ਦੀ ਜਗ੍ਹਾ ਮਟਰ ਵੀ ਪਾ ਸਕਦੇ ਹੋਗੇ ਤੇ ਥੋੜਾ ਜਿਹਾ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਹੋਗੇ। ਇਸ ਤਰੀਕੇ ਨਾਲ ਵੀ ਇਹ ਬਣ ਜਾਂਦੀ ਹੈ ਤੇ ਜੇ ਇਦਾਂ ਬਣਾਉਣੀ ਹੋਵੇ ਤਾਂ ਇਸ ਤਰੀਕੇ ਨਾਲ ਵੀ ਇਹ ਬਣ ਜਾਂਦੀ ਆ। ਤੇ ਇਹ ਜਿਹੜੀ ਪਨੀਰ ਇਹ ਭੁਰਜੀ ਆ ਫੁੱਲਾਂ ਦੀ, ਬਹੁਤ ਜ਼ਿਆਦਾ ਵਧੀਆ ਬਣਦੀ ਹੈਗੀ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰੋ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਜੇ ਤੁਹਾਡੇ ਵਿਹੜੇ 'ਚ ਕੋਈ ਮਰਿੰਗਾ ਦਾ ਬੂਟਾ ਹੈਗਾ ਤਾਂ ਤੁਸੀਂ ਭੁਰਜੀ ਜਰੂਰ ਬਣਾ ਕੇ ਦੇਖੋ ਇੱਕ ਵਾਰੀ ਇਹਦੀ।